ਸਵਾ ਘੰਟੇ ਤੱਕ ਹੋਈ ਮੀਟਿੰਗ, ਮੁੱਖ ਮੰਤਰੀ ਪੰਜਾਬ ਬਾਹਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਇੰਪੋਰਟੈਂਟ ਗੱਲ ਕਹੀ ਕਿ ਇਸ ਮੀਟਿੰਗ ਦੇ ਵਿੱਚ ਚਰਚਾ ਇਹ ਹੋਈ ਹੈ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਹੈ, ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ ਉੱਥੋਂ ਆ ਸਕਦਾ ਹੈ। ਔਰ ਉਹਨਾਂ ਨੇ ਜ਼ਿਕਰ ਕੀਤਾ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਇੰਡੀਆ ਪਾਕਿਸਤਾਨ ਦੇ ਵਿਚਾਲੇ, ਔਰ ਪਿੱਛੇ ਜਿਹੇ ਜਦੋਂ ਦੋਵੇਂ ਦੇਸ਼ਾਂ ਦੇ ਵਿਚਾਲੇ ਮਾਹੌਲ ਖਰਾਬ ਹੋਇਆ ਤੇ ਉਸ ਤੋਂ ਬਾਅਦ ਦੀ ਇਹ ਸਥਿਤੀ ਇਸ ਤਰੀਕੇ ਦੀ ਬਣ ਗਈ ਕਿ ਪਾਣੀ ਜਿਹੜਾ ਉਧਰ ਨੂੰ ਛੱਡਿਆ ਜਾ ਰਿਹਾ ਉਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਤਾਂ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਜੇਕਰ ਉਧਰੋਂ ਪਾਣੀ ਪੰਜਾਬ ਵਾਲੇ ਪਾਸੇ ਨੂੰ ਮੋੜਿਆ ਜਾਂਦਾ ਹੈ, 23 MAF ਪਾਣੀ ਆਏਗਾ। ਜੇ 23 MAF ਪਾਣੀ, ਇਹ ਸੀਐਮ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜੇ 23 MAF ਪਾਣੀ ਪੰਜਾਬ ਵਾਲੇ ਪਾਸੇ ਆਉਂਦਾ ਤਾਂ ਫਿਰ ਪੰਜਾਬ ਦੇ ਵਿੱਚ ਵੀ ਕਈ ਨਹਿਰਾਂ ਬਣ ਜਾਣਗੀਆਂ ਤੇ ਸਾਨੂੰ ਅੱਗੇ ਸਾਡਾ ਤਾਂ ਜਿਹੜਾ ਪੂਰਾ ਰੌਲਾ ਹੈ 2-4 MAF ਦਾ ਹੀ ਹੈ ਜਿਹੜਾ ਅਸੀਂ ਹਰਿਆਣਾ ਨੂੰ ਪਾਣੀ ਦੇਣਾ ਹੈ ਜਾਂ ਹਰਿਆਣਾ ਮੰਗਦਾ ਹੈ। ਤਾਂ ਸੀਐਮ ਇਹ ਕਹਿੰਦੇ ਨਜ਼ਰ ਆਏ ਕਿ ਜੇਕਰ ਉਹ ਪਾਣੀ ਆਉਂਦਾ ਹੈ ਤਾਂ ਫਿਰ ਪੰਜਾਬ ਦੇ ਕੋਲ ਇੱਕ ਬਦਲ ਹੈ ਕਿ ਹਾਂ, ਅਸੀਂ ਫਿਰ ਪਾਣੀ ਦੇਣ ਬਾਰੇ ਗੱਲ ਕਰ ਸਕਦੇ ਹਾਂ ਜਾਂ ਸੋਚ ਸਕਦੇ ਹਾਂ। ਤਾਂ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਮੀਟਿੰਗ ਖਤਮ ਹੋ ਚੁੱਕੀ ਹੈ SYL ਦੇ ਮਸਲੇ ਦੇ ਉੱਤੇ ਔਰ ਇਸ ਮੀਟਿੰਗ ਦੇ ਵਿੱਚ ਇੱਕ ਨਵਾਂ ਪ੍ਰਪੋਜ਼ਲ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਰੱਖ ਦਿੱਤਾ ਗਿਆ ਹੈ ਕੇਂਦਰ ਦੀ ਸਰਕਾਰ ਦੇ ਵੱਲੋਂ। ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਪ੍ਰਪੋਜ਼ਲ ਇਹ ਰੱਖਿਆ ਗਿਆ ਹੈ ਕਿ ਜਿਹੜਾ ਪਾਣੀ ਹੈ ਤੁਹਾਨੂੰ ਇੰਡਸ ਵਾਟਰ ਟ੍ਰੀਟੀ ਵਾਲਾ ਜਿਹੜਾ ਪਾਣੀ ਹੈ, ਰਾਵੀ ਦਰਿਆ ਦਾ ਜਿਹੜਾ ਪਾਣੀ ਹੈ, ਜੇਕਰ ਉਹ ਮੋੜ ਕੇ ਜਿਹੜਾ ਪਾਕਿਸਤਾਨ ਜਾ ਰਿਹਾ ਹੈ, ਜੇਕਰ ਉਹ ਪੰਜਾਬ ਵਾਲੇ ਪਾਸੇ ਹੋਰ ਮੋੜ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੀ ਸਥਿਤੀ ਇਸ ਤਰੀਕੇ ਦੀ ਹੋਏਗੀ ਕਿ ਜਿਹੜਾ ਪਾਣੀ ਹੈ ਉਹ ਪੰਜਾਬ ਹੁੰਦਾ ਹੋਇਆ ਫਿਰ ਹਰਿਆਣਾ ਵਾਲੇ ਪਾਸੇ ਵੀ ਭੇਜਿਆ ਜਾ ਸਕਦਾ ਹੈ। ਇਹ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ ਦੀ। SYL ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਬੋਲ ਕੇ ਗਏ ਨੇ। ਹਾਲਾਂਕਿ ਉਹਨਾਂ ਨੇ ਜ਼ਰੂਰ ਜ਼ਿਕਰ ਕੀਤਾ ਜਦੋਂ ਵਾਰ-ਵਾਰ ਸਵਾਲ ਹੋ ਰਿਹਾ ਸੀ ਕਿ ਆਖਿਰ ਇਸ ਪੂਰੇ ਮਾਮਲੇ ਦੇ ਉੱਤੇ ਨਹਿਰ ਬਣਾ ਦਿੱਤੀ ਜਾਏਗੀ ਇਸ ਪ੍ਰਪੋਜ਼ਲ ਤੋਂ ਬਾਅਦ, ਤਾਂ ਸੀਐਮ ਨੇ ਕਿਹਾ ਕਿ ਨਹੀਂ, ਕੋਈ ਨਹਿਰ ਵਾਲਾ ਅਸੀਂ ਕਦਮ ਨਹੀਂ ਚੁੱਕ ਰਹੇ ਹਾਂ। ਜਿਹੜੀ ਜ਼ਮੀਨ ਸੀ ਵੀ ਉਹ ਵੀ ਡੀ ਨੋਟੀਫਾਈ ਹੋ ਚੁੱਕੀ ਹੈ, ਉਹ ਬਹੁਤ ਸਾਰੇ ਕਿਸਾਨਾਂ ਨੇ ਆਪਣੀ ਵਾਹ ਲਈ ਹੈ। ਯਾਨੀ ਕੁੱਲ ਮਿਲਾ ਕੇ ਨਹਿਰ ਬਣਾਉਣ ਵਾਲੇ ਪਾਸੇ ਕੋਈ ਕਦਮ ਵਧਿਆ ਇਸ ਮੀਟਿੰਗ ਦੇ ਵਿੱਚ ਉਹ ਨਜ਼ਰ ਨਹੀਂ ਆ ਰਿਹਾ। ਹਾਂ, ਪਾਣੀ ਦੇ ਮੁੱਦੇ ਨੂੰ ਲੈ ਕੇ ਜ਼ਰੂਰ ਗੱਲਬਾਤ ਹੋਈ ਹੈ। ਤਾਂ ਕਿ ਜੇਕਰ 23 MAF ਪਾਣੀ ਪਾਕਿਸਤਾਨ ਵਾਲਾ ਜੇ ਪੰਜਾਬ ਨੂੰ ਦੇ ਦਿੱਤਾ ਜਾਂਦਾ ਹੈ ਤਾਂ ਕੀ SYL ਦਾ ਨਿਰਮਾਣ ਹੋਵੇਗਾ, SYL ਦੇ ਨਿਰਮਾਣ ਨੂੰ ਮਨਜ਼ੂਰੀ ਮਿਲ ਜਾਏਗੀ? ਮੈਂ ਥੋੜੀ ਦੇਰ ਦੇ ਵਿੱਚ ਤੁਹਾਨੂੰ ਸੁਣਵਾਉਣਾ ਕਿ ਸੀਐਮ ਨੇ ਕੀ ਕੁਝ ਕਿਹਾ ਹੈ ਇਸ ਪੂਰੀ ਮੀਟਿੰਗ ਤੋਂ ਬਾਅਦ, ਉਹ ਵੀ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹਾਂ। ਪਰ ਕਾਬਲੇ ਗੌਰ ਹੈ ਕਿ ਇਹ ਪੂਰਾ ਮਾਮਲਾ ਜੇਕਰ ਤੁਸੀਂ ਸਮਝੋ ਤਾਂ ਇੱਕ ਪਾਕਿਸਤਾਨ ਵਾਲੇ ਪਾਸੇ ਪਾਣੀ ਹੈ ਜਿਹੜਾ ਜਾਂਦਾ ਹੈ, ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਚਨਾਬ, ਜੇਹਲਮ, ਰਾਵੀ, ਸਤਲੁਜ ਤੇ ਬਿਆਸ। ਤੇ ਜਿਹੜਾ ਰਾਵੀ ਆ ਉਹ ਬਿਲਕੁਲ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਹੈ। ਸਤਲੁਜ ਤੇ ਬਿਆਸ ਸਾਡੇ ਵਾਲੇ ਪਾਸੇ ਪੰਜਾਬ, ਚੜ੍ਹਦੇ ਪੰਜਾਬ 'ਚ, ਤੇ ਦੂਜੇ ਵਾਲੇ ਪਾਸੇ ਜਿਹੜਾ ਪਾਕਿਸਤਾਨ ਹੈ ਉਹਨਾਂ ਵਾਲੇ ਪਾਸੇ ਦੋ ਦਰਿਆ ਵਗਦੇ ਨੇ, ਚਨਾਬ ਤੇ ਜੇਹਲਮ।
ਤੇ ਨਾਲ ਹੀ ਸਿੰਧ ਰਿਵਰ ਵੀ ਉੱਥੇ ਵਗਦੀ ਹੈ, ਬਹੁਤ ਵੱਡੀ ਰਿਵਰ ਹੈ ਸਿੰਧ। ਤਾਂ ਇੱਕ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਤਾਂ ਇਹ ਜ਼ਿਕਰ ਇਸ ਸਮੇਂ ਹੋ ਰਿਹਾ ਹੈ ਕਿ ਉਹ ਜਿਹੜਾ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਉਸ ਨੂੰ ਰੋਕਿਆ ਜਾਵੇ, ਉਸ ਨੂੰ ਡਾਈਵਰਟ ਕਰਕੇ ਪੰਜਾਬ ਵਾਲੇ ਪਾਸੇ ਲਿਆਂਦਾ ਜਾਵੇ। ਹੁਣ ਸਵਾਲ ਇਹ ਵੀ ਹੈ ਕਿ ਜੇ 23 MAF ਪਾਣੀ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਤਾਂ ਫਿਰ ਕੀ ਹੋਏਗਾ? ਤਾਂ ਡੈਫੀਨਿਟਲੀ ਉਹ ਸਾਰਾ ਪੰਜਾਬ ਦੇ ਲਈ ਪਾਣੀ ਸੰਭਾਲਣਾ ਵੀ ਮੁਸ਼ਕਿਲ ਹੋਏਗਾ, ਤਾਂ ਉਸ ਨੂੰ ਅੱਗੇ ਡਾਈਵਰਟ ਕਰਨਾ ਹੋਏਗਾ। ਜਿਹੜੀਆਂ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਵੀ ਪਾਣੀ ਨਹੀਂ ਪਹੁੰਚਿਆ ਜਾਂ ਘੱਟ ਪਹੁੰਚਿਆ ਤਾਂ ਉੱਥੇ ਵੀ ਫਾਇਦਾ ਹੋ ਸਕਦਾ ਹੈ। ਜਿਹੜਿਆਂ ਟਿਊਬਵੈਲ ਦੇ ਸਹਾਰੇ ਹੀ ਕੰਮ ਚੱਲ ਰਿਹਾ, ਖਾਸ ਤੌਰ ਤੇ ਝੋਨੇ ਦਾ, ਉੱਥੇ ਫਾਇਦਾ ਹੋ ਸਕਦਾ ਹੈ। ਤੇ ਜਿਹੜਾ ਪੰਜਾਬ ਦਾ ਹਰਿਆਣਾ ਦੇ ਨਾਲ ਵਿਵਾਦ ਹੈ ਪਾਣੀ ਵਾਲਾ, SYL ਵਾਲਾ, ਉਹ ਵੀ ਹੱਲ ਹੋ ਸਕਦਾ ਹੈ ਜੇਕਰ ਉਹ ਸਾਰਾ ਪਾਣੀ 23 MF ਜਿਹੜਾ CM ਜ਼ਿਕਰ ਕਰ ਰਹੇ ਸੀ ਜੋ ਪੰਜਾਬ ਵਾਲੇ ਪਾਸੇ ਡਾਈਵਰਟ ਕਰ ਦਿੱਤਾ ਜਾਂਦਾ ਹੈ। ਖੈਰ, ਤੁਹਾਨੂੰ ਸੁਣਵਾਉਂਦੇ ਹਾਂ CM ਨੇ ਇਸ ਪੂਰੇ ਬਿਆਨ ਦੇ ਵਿੱਚ ਕੀ ਕੁਝ ਕਿਹਾ।
काफी गंभीर विषय पर बातचीत हुई और बड़े अच्छे माहौल में हुई और एक उम्मीद थोड़ी बनी ये है कि जो ऊपर का पानी जो इंडस ट्रीटी रद्द हुई है उसमें से झेलम का तो हमारे पास नहीं आ सकता, झेलम का तो हमारा चैनल नहीं है। चनाब और रावी का आ सकता, पौंग में, पौंग डैम में, रंजीत सागर और भाखड़ा में अगर उधर से हमें पानी मिल रहा है, उम्मीद है तो, क्योंकि चैनल तो पंजाब ही है, चैनल पंजाब है उस पानी का, तो हमें आगे करने में क्या दिक्कत रहेगी? हम तो भाई कन्हैया जी के वारिस हैं जिन्होंने दुश्मन को भी जंग में पानी पिलाया था। हरियाणा दुश्मन थोड़ी है, हरियाणा तो भाई है ना हमारा। एक ही पतन का पानी पीते हैं, हमारी रिश्तेदारियां, हमारे फुफ्फा मामे चाचे सांझे हैं। तो मंत्री साहब से मैंने बात की है कि सर इसको फास्ट ट्रैक पे लेके हमें ऊपर से अगर 23 MF आ जाएगा, कितना आ जाएगा? 23 MF, मतलब 23 मिलियन एकड़ फीट पानी ऊपर से आ जाएगा हमारे पास। हम 2-3 MF के लिए लड़ रहे हैं दोनों स्टेट, अगर 23 आ गया तो हमें क्या दिक्कत रहेगी? 2-4 नहरें पंजाब में बन जाएंगी, उन नहरों का पानी पंजाब की खेती को भी मतलब मिलेगा, आगे हरियाणा चला जाएगा, आगे मध्य प्रदेश तक चला जाएगा, जहाँ तक मर्जी। लेकिन चैनल तो पंजाब ही रहेगा ना, रिपेरियन तो पंजाब ही रहेगा ना, और रिपेरियन का पहला हक होता है। पांच
ਕੇਂਦਰ ਮੰਤਰੀ ਨੇ ਹਾਂ ਭਰੀ ਹੈ।
नहीं, उन्होंने कहा कि हम बिल्कुल जो है वो चैनल वो बंद नहीं करेंगे। और जो पानी उनके पास जा रहा है, जो हमारा खून बहा रहे हैं, क्यों जा रहा है? पानी तो हमारा। तो ऐसा है, तो उन्होंने पॉजिटिव रिस्पांस दिया है, मैं उनका धन्यवाद भी करता हूँ पाटिल साहब का।
ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਇਸ ਖਬਰ ਦੇ ਉੱਤੇ ਲਗਾਤਾਰ ਬਣੇ ਹੋਏ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਸਰਕਾਰ ਦਾ ਕੀ ਤਰਕ ਹੈ ਜਾਂ ਵਿਰੋਧੀ ਇਸ ਪੂਰੇ ਮੁੱਦੇ ਦੇ ਉੱਤੇ ਕੀ ਬੋਲਦੇ ਨੇ। ਬਹੁਤ ਇੱਕ ਵੱਡੀ ਅਪਡੇਟ ਹੈ SYL ਦੇ ਮੁੱਦੇ ਦੇ ਉੱਤੇ, ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਕਿ ਇੰਡਸ ਵਾਟਰ ਟ੍ਰੀਟੀ ਵਾਲਾ ਜੇਕਰ ਪਾਣੀ ਪੰਜਾਬ ਵਾਲੇ ਪਾਸੇ ਆਉਂਦਾ ਹੈ ਤਾਂ ਫਿਰ ਪੰਜਾਬ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਦੇਣ ਦੇ ਲਈ ਤਿਆਰ ਹੋਏਗਾ। ਇਹ ਇਸ ਸਮੇਂ ਦੀ ਬਹੁਤ ਅਹਿਮ ਤੇ ਵੱਡੀ ਖਬਰ ਹੈ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਇਹ ਵੀ ਦੱਸ ਸਕਾਂਗੇ ਕਿਸ ਤਰੀਕੇ ਦੇ ਨਾਲ ਇਸ ਪਾਣੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਹ ਪਾਣੀ ਜਿਹੜਾ ਪੰਜਾਬ ਦੇ ਕੋਲ ਆਏਗਾ ਔਰ ਕਿਹੜਾ ਪਾਣੀ ਹੈ ਜਿਹੜਾ ਪੰਜਾਬ ਦੇ ਕੋਲ ਆਏਗਾ। ਫਿਲਹਾਲ ਇੰਡਸ ਵਾਟਰ ਟ੍ਰੀਟੀ ਦਾ ਬਹੁਤ ਜ਼ਿਕਰ ਤੁਸੀਂ ਲਗਾਤਾਰ ਸੁਣ ਰਹੇ ਹੋ, ਖਾਸ ਤੌਰ ਤੇ ਜਦੋਂ ਇੰਡੀਆ ਪਾਕਿਸਤਾਨ ਦੇ ਵਿਚਾਲੇ ਰਿਸ਼ਤੇ ਖਰਾਬ ਹੋਏ ਤੇ ਉਸ ਤੋਂ ਬਾਅਦ ਇਹ ਚਰਚਾ ਛਿੜੀ ਕਿ ਆਖਿਰ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜੇ ਰਿਸ਼ਤੇ ਨੇ ਉਸ ਦਾ ਅਸਰ ਹੋਰ ਅੱਗੇ ਕੀ ਹੋਏਗਾ, ਤਾਂ ਉਸ ਨੂੰ ਇੰਡਸ ਵਾਟਰ ਟ੍ਰੀਟੀ ਦੇ ਨਾਲ ਜੋੜ ਕੇ ਦੇਖਿਆ ਗਿਆ। ਔਰ ਉਸ ਤੋਂ ਬਾਅਦ ਦੀ ਅਪਡੇਟ ਇਸ ਸਮੇਂ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਇੰਡਸ ਵਾਟਰ ਟ੍ਰੀਟੀ ਦਾ ਪਾਣੀ ਜੇਕਰ ਪੰਜਾਬ ਵਾਲੇ ਪਾਸੇ ਨੂੰ ਡਾਇਵਰਟ ਕੀਤਾ ਜਾਂਦਾ ਹੈ ਤਾਂ ਸੀਐਮ ਨੇ ਸੰਕੇਤ ਦਿੱਤੇ ਨੇ ਕਿ ਫਿਰ ਸਾਨੂੰ ਹਰਿਆਣਾ ਨੂੰ ਪਾਣੀ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ। ਤਾਂ ਤੁਸੀਂ ਇਸ ਦਾ ਮਤਲਬ ਇਹ ਵੀ ਸਮਝ ਸਕਦੇ ਹੋ ਕਿ ਜੇਕਰ ਇਹ ਪਾਣੀ ਪੰਜਾਬ ਵਾਲੇ ਪਾਸੇ ਆ ਜਾਂਦਾ ਹੈ, ਉਹ ਕਦੋਂ ਆਏਗਾ, ਕਿਸ ਤਰੀਕੇ ਨਾਲ ਆਏਗਾ, ਇਹ ਇੱਕ ਵੱਡਾ ਸਵਾਲ ਹੈ ਕਿ ਉਸ ਤੋਂ ਪਹਿਲਾਂ ਨਹਿਰ ਦੀ ਉਸਾਰੀ ਸ਼ੁਰੂ ਕਰ ਦਿੱਤੀ ਜਾਏਗੀ, ਕਿ ਨਹਿਰ ਦੀ ਉਸਾਰੀ ਨੂੰ ਲੈ ਕੇ ਵੀ ਕੋਈ ਕਦਮ ਚੁੱਕੇ ਜਾਣਗੇ SYL ਦੀ ਉਸਾਰੀ ਨੂੰ ਲੈ ਕੇ। ਹਾਲਾਂਕਿ ਜਦੋਂ ਸਵਾਲ ਕੀਤਾ ਗਿਆ ਪੱਤਰਕਾਰਾਂ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਨਹਿਰ ਦੀ ਉਸਾਰੀ ਨੂੰ ਲੈ ਕੇ ਅਸੀਂ ਫਿਲਹਾਲ ਨਾ ਕੋਈ ਗੱਲਬਾਤ ਨਹੀਂ ਕੀਤੀ ਹੈ। ਹਾਂ, ਜਦੋਂ ਪਾਣੀ ਸਾਡੇ ਕੋਲ ਪਹੁੰਚ ਜਾਏਗਾ ਤਾਂ ਅਸੀਂ ਉਸ ਸਮੇਂ ਜ਼ਰੂਰ ਇਸ ਬਾਰੇ ਸੋਚਾਂਗੇ ਜਾਂ ਫਿਰ ਜਿਹੜੀ ਗੱਲ ਹੋਏਗੀ ਤੁਹਾਨੂੰ ਦੱਸਾਂਗੇ। ਖੈਰ, ਮੈਂ ਥੋੜ੍ਹਾ ਜਿਹਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਜੇਕਰ ਅਸੀਂ ਮੈਪ ਦੇ ਉੱਤੇ ਲੈ ਕੇ ਆ ਸਕੀਏ ਤੇ ਪੂਰਾ ਪਾਣੀ ਦਾ ਮੁੱਦਾ ਇਸ ਤਰੀਕੇ ਦਾ ਹੈ ਕਿ ਜਿਹੜਾ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਇੱਕ ਵੱਡਾ ਵਿਵਾਦ ਦਾ ਵਜ੍ਹਾ ਬਣਿਆ ਹੋਇਆ। ਕਰੀਬ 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 4 ਦਹਾਕਿਆਂ ਤੋਂ ਤੁਸੀਂ ਕਹਿ ਸਕਦੇ ਹੋ ਕਿ ਇਹ ਪੂਰਾ ਵਿਵਾਦ ਇੱਕ ਵੱਡਾ ਬਣਿਆ ਹੋਇਆ ਹੈ। ਤਾਂ ਇਸ ਵਿਵਾਦ ਦੇ ਵਿਚਾਲੇ ਹੁਣ ਸਵਾਲ ਇਹੀ ਹੈ ਕਿ ਵਾਕਈ ਪੰਜਾਬ ਪਾਣੀ ਦੇ ਦੇਵੇਗਾ ਜਾਂ ਫਿਰ ਜਿਹੜਾ ਪਾਣੀ ਹੈ ਉੱਥੋਂ ਕਦੋਂ ਆਉਂਦਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ ਨਾ ਕਿ ਪਾਣੀ ਉਧਰੋਂ ਆ ਰਿਹਾ ਨਹੀਂ ਆ ਰਿਹਾ, ਕਦੋਂ ਆਏਗਾ। ਖੈਰ, ਮੈਂ ਥੋੜ੍ਹਾ ਜਿਹਾ ਤੁਹਾਨੂੰ ਸਮਝਾ ਦਿੰਦਾ ਕਿ ਕਿਸ ਤਰੀਕੇ ਨਾਲ ਜਿਹੜਾ ਵਾਟਰ ਦਾ ਜ਼ਿਕਰ ਕੀਤਾ ਜਾ ਰਿਹਾ, ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਨਾਲ ਪਾਣੀ ਹੈ ਤੇ ਸਾਡੇ ਵਾਲੇ ਪਾਸੇ ਕਿਵੇਂ ਆ। ਅਸੀਂ ਕੋਸ਼ਿਸ਼ ਕਰਾਂਗੇ ਹੋਰ ਅਪਡੇਟ ਇਸ ਦੇ ਉੱਤੇ ਲੈ ਸਕੀਏ। ਸਾਡੇ ਸਹਿਯੋਗੀ ਰਵੀ ਮਿਸ਼ਰਾ ਦਿੱਲੀ ਤੋਂ ਜੁੜਨਗੇ, ਮੈਂ ਉਹਨਾਂ ਦਾ ਵੀ ਰੁਖ ਕਰਾਂਗਾ, ਪਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਇੱਕ ਮੈਪ ਹੈ ਮੇਰੀ ਸਕਰੀਨ ਦੇ ਉੱਤੇ, ਜੇਕਰ ਤੁਹਾਨੂੰ ਨਜ਼ਰ ਆ ਰਿਹਾ ਹੋਵੇ, ਥੋੜ੍ਹਾ ਜਿਹਾ ਹੋਰ ਜ਼ੂਮ ਕਰ ਲਾਂਗੇ ਅਸੀਂ।
ਇੰਡਸ ਵਾਟਰ ਜਿਹੜਾ ਆ ਸਾਫ਼ ਤੌਰ ਤੇ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਇੰਡਸ ਰਿਵਰ ਵਗਦੀ ਹੈ। ਇੰਡਸ ਰਿਵਰ ਦੇਖੋ, ਪੰਜ ਦਰਿਆ ਜਿਹੜੇ ਪੰਜਾਬ ਦੇ ਕਹੇ ਜਾਂਦੇ ਨੇ ਔਰ ਪੰਜ ਤੇ ਪੰਜ ਦਰਿਆ ਅੱਗੇ ਜਾ ਕੇ ਇੰਡਸ ਦੇ ਵਿੱਚ ਮਿਲ ਜਾਂਦੇ ਨੇ। ਉਹਨਾਂ ਦੇ ਵਿੱਚ ਜਿਹਲਮ ਹੈ ਜਿਹੜਾ ਪਾਕਿਸਤਾਨ 'ਚ ਵਹਿ ਰਿਹਾ ਹੈ, ਇਹਨਾਂ ਦੇ ਵਿੱਚ ਚਨਾਬ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਵਹਿ ਰਿਹਾ ਹੈ, ਤੇ ਇਹਨਾਂ ਦੇ ਵਿੱਚ ਰਾਵੀ ਹੈ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦੋਵਾਂ ਦੇ ਵਿੱਚ ਵਹਿੰਦਾ ਹੈ। ਬਿਲਕੁਲ ਵਿਚਾਲੇ ਬਾਰਡਰ ਹੈ। ਤੁਸੀਂ ਗੁਰਦਾਸਪੁਰ ਵਾਲੇ ਪਾਸੇ, ਇੱਧਰ ਫਿਰੋਜ਼ਪੁਰ ਵਾਲੇ ਪਾਸੇ ਸਤਲੁਜ ਉਹ ਬਣ ਜਾਂਦਾ ਹੈ, ਤੇ ਜਿਹੜਾ ਗੁਰਦਾਸਪੁਰ ਵਾਲੇ ਪਾਸੇ ਆ ਉਹ ਸਾਰਾ ਰਾਵੀ ਦਰਿਆ ਵਗਦਾ ਹੈ। ਔਰ ਰਾਵੀ ਦਰਿਆ ਇਸ ਤਰੀਕੇ ਦਾ ਹੈ ਕਿ ਅੱਗੇ ਜਾ ਕੇ ਇਹ ਵੀ ਇੰਡਸ ਦੇ ਵਿੱਚ ਮਿਲ ਜਾਂਦਾ ਹੈ। ਪਹਿਲਾਂ ਇੱਕ ਵਾਰੀ ਸਮਝੋ ਕਿ ਇੰਡਸ ਦੇ ਵਿੱਚ ਇਹ ਇੰਡਸ ਵਾਟਰ ਹੈ, ਇੰਡਸ ਜਿਹੜੀ ਨਦੀ ਹੈ ਉਹ ਹੈ ਸਿੰਧ ਨਦੀ ਜਿਸ ਨੂੰ ਕਿਹਾ ਜਾਂਦਾ ਹੈ। ਸਿੰਧ ਪੂਰੀ ਤੁਹਾਨੂੰ ਲੱਗਦਾ ਹੈ ਇਹ ਤਸਵੀਰ 'ਚ ਨਜ਼ਰ ਆ ਰਹੀ ਹੋਏਗੀ। ਇਹ ਸਿੰਧ ਨਦੀ ਹੈ ਜਿਹੜੀ ਚਾਈਨਾ ਵਾਲੇ ਪਾਸੇ ਤੋਂ ਸ਼ੁਰੂ ਹੁੰਦੀ ਹੈ, ਭਾਰਤ ਦੇ ਵਿੱਚੋਂ ਹੁੰਦੀ ਹੋਈ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦੀ ਹੈ। ਉੱਪਰ ਜਿਹੜਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਆ ਉਸ ਦੇ ਵਿੱਚੋਂ ਵੀ ਨਿਕਲਦੀ ਹੈ। ਤੇ ਉਸ ਤੋਂ ਬਾਅਦ ਜਿਹਲਮ ਭਾਰਤ ਵਾਲੇ ਪਾਸੇ ਤੋਂ ਨਿਕਲਦੀ ਹੈ ਕਸ਼ਮੀਰ ਤੋਂ, ਔਰ ਉਹ ਜਾਂਦੀ ਹੈ ਇੰਡਸ ਦੇ ਵਿੱਚ ਜਾ ਕੇ ਮਿਲ ਜਾਂਦੀ ਹੈ। ਚਨਾਬ ਵੀ ਮਿਲਦੀ ਹੈ, ਰਾਵੀ ਵੀ ਮਿਲਦੀ ਹੈ। ਉਸ ਤੋਂ ਬਾਅਦ ਜੇ ਮੈਂ ਬਿਆਸ ਦਾ ਜ਼ਿਕਰ ਕਰ ਲਵਾਂ, ਸਤਲੁਜ ਦਾ ਜ਼ਿਕਰ ਕਰ ਲਵਾਂ, ਇਹ ਵੀ ਅੱਗੇ ਜਾ ਕੇ ਮਿਲਦੀਆਂ ਨੇ। ਬਿਆਸ ਆਪਾਂ ਨੂੰ ਪਤਾ ਹੈ ਕਿ ਬਿਆਸ ਅੱਗੇ ਜਾ ਕੇ ਸਤਲੁਜ ਦੇ ਵਿੱਚ ਮਿਲਦੀ ਹੈ ਹਰੀਕੇ ਪੱਤਣ ਤੇ, ਉਸ ਤੋਂ ਬਾਅਦ ਜਾ ਕੇ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦੀ ਹੈ ਤੇ ਫਿਰ ਜਿਹੜੀ ਇੰਡਸ ਰਿਵਰ ਹੈ ਉਸ ਦੇ ਵਿੱਚ ਚਲੀ ਜਾਂਦੀ ਹੈ। ਸਾਡੇ ਨਾਲ ਕੁਝ ਪੋਲੀਟੀਕਲ ਆਗੂ ਜੁੜਨਗੇ, ਮੈਂ ਉਹਨਾਂ ਦਾ ਰੁਖ ਕਰਦਾ, ਪਰ ਉਸ ਤੋਂ ਪਹਿਲਾਂ ਸਮਝੋ ਕਿਹਾ ਕੀ ਜਾ ਰਿਹਾ ਹੈ। ਉਸ ਤੋਂ ਪਹਿਲਾਂ ਸਮਝੋ ਕਿ ਇੱਥੇ ਹੈਗਾ ਪੰਜਾਬ ਆਪਣਾ, ਜਿਹੜਾ ਪੰਜਾਬ ਜਿਹਦੇ ਵਿੱਚ ਬਿਆਸ ਤੇ ਸਤਲੁਜ ਵਗ ਰਹੇ ਨੇ। ਥੋੜ੍ਹਾ ਧਿਆਨ ਨਾਲ ਸੁਣਿਓ, ਪਤਾ ਲੱਗੇਗਾ ਕਿ ਕਿਹੜਾ ਪਾਣੀ ਕਿੱਥੋਂ ਆਏਗਾ ਔਰ ਕਿੱਥੇ ਜਾਏਗਾ। ਇੱਥੇ ਪੰਜਾਬ ਹੈ ਔਰ ਇਧਰਲੇ ਪਾਸੇ ਆ ਗਿਆ ਹਰਿਆਣਾ। ਮੈਂ ਐਗਜ਼ੈਕਟਲੀ ਬਿਲਕੁਲ ਨਾਲ ਨਾਲ ਹੈ, ਥੋੜਾ ਜਿਹਾ ਮੈਪ ਦਾ ਅੱਗੇ ਪਿੱਛੇ ਹੋ ਸਕਦਾ ਹੈ। ਤਾਂ ਜਿਹੜਾ ਰਾਵੀ ਦਾ ਪਾਣੀ ਕਿਹਾ ਜਾ ਰਿਹਾ ਕਿ ਇਸ ਨੂੰ ਪੰਜਾਬ ਵਾਲੇ ਪਾਸੇ ਮੋੜਿਆ ਜਾਵੇ, ਚਨਾਬ ਦੇ ਪਾਣੀ ਨੂੰ ਪੰਜਾਬ ਵਾਲੇ ਪਾਸੇ ਮੋੜਿਆ ਜਾਵੇ, ਤਾਂ ਇਹ ਜੇਕਰ ਦੋਵੇਂ ਦਰਿਆਵਾਂ ਦਾ ਪਾਣੀ ਪੰਜਾਬ ਦੇ ਵਿੱਚ ਆਉਂਦਾ ਹੈ ਤਾਂ ਫਿਰ ਇਹ ਦੋਵੇਂ ਦਰਿਆਵਾਂ ਦਾ ਪਾਣੀ ਜੋ ਸੀਐਮ ਜ਼ਿਕਰ ਕਰ ਗਏ 23 MAF ਪਾਣੀ ਹੋਏਗਾ, 23 MAF ਪਾਣੀ। ਔਰ ਜੇਕਰ ਇਹ ਪਾਣੀ ਆਉਂਦਾ ਤਾਂ ਫਿਰ ਅੱਗੇ ਹਰਿਆਣਾ ਨੂੰ ਦਿੱਤਾ ਜਾ ਸਕਦਾ। ਤਾਂ ਕਿ ਉਹ ਰੂਟ ਕੀ ਹੋਏਗਾ ਕਿ SYL ਦੇ ਜ਼ਰੀਏ ਹੀ ਪਾਣੀ ਦਿੱਤਾ ਜਾਏਗਾ ਹਰਿਆਣਾ ਨੂੰ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਤਾਂ ਮੈਂ ਮੈਪ ਇਸ ਕਰਕੇ ਸਮਝਾ ਰਿਹਾ ਕਿ ਪੰਜ ਦਰਿਆ ਨੇ, ਛੇਵਾਂ ਇਹ ਸਿੰਧ, ਔਰ ਸਿੰਧ ਸਭ ਤੋਂ ਵੱਡਾ ਦਰਿਆ ਹੈ ਜਿਹੜਾ ਬਿਲਕੁਲ ਪਾਕਿਸਤਾਨ ਦੇ ਵਿੱਚ ਹੀ ਵਹਿ ਰਿਹਾ ਹੈ, ਔਰ ਬਾਕੀ ਸਾਰੇ ਦਰਿਆ ਜਾ ਕੇ ਸਿੰਧ ਦਰਿਆ ਦੇ ਵਿੱਚ ਮਿਲਦੇ ਨੇ। ਮੈਂ ਪੰਜਾਬ ਦੀ ਗੱਲ ਕਰਾਂ, ਢਾਈ ਦਰਿਆ ਸਾਡੇ ਕੋਲ ਨੇ, ਕਿਉਂਕਿ ਰਾਵੀ ਅੱਧਾ ਉੱਧਰ ਵੀ ਅੱਧਾ ਇੱਧਰ ਵੀ ਹੈ, ਤੇ ਬਾਕੀ ਚਨਾਬ ਤੇ ਜਿਹਲਮ ਵੀ। ਤਾਂ ਸੀਐਮ ਇਹ ਵੀ ਜ਼ਿਕਰ ਕਰਦੇ ਨਜ਼ਰ ਆਏ ਕਿ ਜਿਹਲਮ ਵਾਲਾ ਪਾਣੀ ਤਾਂ ਚਲੋ ਸਾਨੂੰ ਨਹੀਂ ਮਿਲਣਾ, ਹਾਂ ਜਿਹੜਾ ਚਨਾਬ ਵਾਲਾ ਪਾਣੀ ਹੈ ਉਹ ਭਾਰਤ ਦੇ ਵਿੱਚੋਂ ਹੀ ਬਿਲਕੁਲ ਕਸ਼ਮੀਰ ਦੇ ਵਿੱਚੋਂ ਜਾਂਦਾ ਹੈ। ਜਿਹਲਮ ਜਿਹੜੀ ਹੈਗੀ ਉਹ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ ਵਿੱਚੋਂ ਹੀ ਹੁੰਦੀ ਹੋਈ ਪਾਕਿਸਤਾਨ ਦੇ ਵਿੱਚ ਚਲੀ ਜਾਂਦੀ ਹੈ। ਉੱਪਰ ਤੁਹਾਨੂੰ ਮੈਪ ਦੇ ਵਿੱਚ ਨਜ਼ਰ ਆ ਰਿਹਾ ਹੋਏਗਾ। ਚਨਾਬ ਹੈ ਜਿਹੜੀ ਉਹ ਜਿਹੜਾ ਸਾਡਾ ਕਸ਼ਮੀਰ ਹੈ ਉੱਥੋਂ ਹੁੰਦੀ ਹੋਈ ਪਾਕਿਸਤਾਨ ਚ ਐਂਟਰ ਕਰਦੀ ਹੈ, ਯਾਨੀ ਕਸ਼ਮੀਰ ਤੋਂ ਇਸ ਵਾਲੇ ਪਾਸੇ ਪੰਜਾਬ ਵਾਲੇ ਪਾਸੇ ਮੁੜਿਆ ਜਾ ਸਕਦਾ ਹੈ। ਰਾਵੀ ਤਾਂ ਸਾਡੇ ਪੰਜਾਬ ਦੇ ਵਿੱਚੋਂ ਨਿਕਲਦੀ ਹੈ। ਦੋਵੇਂ ਦਰਿਆਵਾਂ ਦਾ ਪਾਣੀ ਹੈ ਜਿਹੜਾ ਸਾਡੇ ਵਾਲੇ ਪਾਸੇ ਮੁੜਿਆ ਜਾ ਸਕਦਾ, ਤਾਂ ਇਸ ਦਾ ਅਸਰ ਇਸ ਤਰੀਕੇ ਨਾਲ ਨਜ਼ਰ ਆ ਸਕਦਾ ਹੈ ਕਿ ਪੰਜਾਬ ਦੇ ਕੋਲ ਚੰਗੀ ਕੁਆਂਟੀਟੀ ਦੇ ਵਿੱਚ ਪਾਣੀ ਹੋ ਜਾਵੇ ਤੇ ਉਸ ਤੋਂ ਬਾਅਦ ਹਰਿਆਣਾ ਨੂੰ ਜਾਂ ਰਾਜਸਥਾਨ ਨੂੰ ਜਾਂ ਜਿਹਨੂੰ ਵੀ ਪਾਣੀ ਚਾਹੀਦਾ ਹੈ ਉਹ ਭੇਜਿਆ ਜਾਵੇ। ਇੱਕ ਗੱਲ ਨੂੰ ਇਹ ਵੀ ਸਮਝੋ ਕਿ ਜੇਕਰ ਉਹ ਪਾਣੀ ਇੱਥੇ ਆ ਗਿਆ ਤਾਂ ਪੰਜਾਬ ਕੋਲ ਪਾਣੀ ਸੰਭਾਲਣ ਦੀ ਸਮਰੱਥਾ ਕਿੰਨੀ ਹੈ। ਜੇਕਰ ਸਾਡੇ ਕੋਲ ਵਾਧੂ ਪਾਣੀ ਹੋ ਜਾਏਗਾ ਤਾਂ ਇਹ ਨਹੀਂ ਹੈ ਕਿ ਅਸੀਂ ਦਈਏ ਹੀ ਨਾ, ਤਾਂ ਸਾਨੂੰ ਉਸ ਨੂੰ ਵੀ ਕਿਤੇ ਨਾ ਕਿਤੇ ਚੈਨਲਾਈਜ਼ ਕਰਨਾ ਹੋਏਗਾ ਕਿ ਜੇਕਰ ਸਾਡੇ ਕੋਲ ਪਾਣੀ ਵੱਧ ਆਏ, ਸਾਡੇ ਕੋਲ ਪਾਣੀ ਹੈਗਾ ਏ, ਤਾਂ ਉਹਨੂੰ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਵੰਡਿਆ ਜਾਵੇ ਜਾਂ ਕਿੱਥੇ-ਕਿੱਥੇ ਭੇਜਿਆ ਜਾਵੇ। ਖੈਰ, ਉਹ ਸੈਂਟਰ ਦੇ ਨਾਲ ਬੈਠ ਕੇ ਗੱਲ ਹੋਏਗੀ ਕਿ ਕਿੰਨਾ ਪਾਣੀ ਆ ਰਿਹਾ, ਕਿੰਨਾ ਕਿਸ ਦੇ ਕੋਲ ਜਾਏਗਾ, ਕਿੰਨਾ ਕਿਸ ਦੇ ਕੋਲ ਜਾਏਗਾ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਟਿੰਗਾਂ ਹੋਣ।